ਨਾਲ ਵੀ ਜਾਂਦਾ ਨਾ, ਕਦੇ ਕੋਈ ਕੋਲੋਂ ਦੀ ਲੰਘਦਾ, ਕੋਈ ਕੁਝ ਬੋਲਦਾ।
ਮੈਥੋਂ।
ਸੈਮ, ਮੈਂ ਕੋਲੇ ਹੁੰਦੀ ਆ, ਮੈਨੂੰ ਪਿੱਛੇ ਮੁੜ ਕੇ ਕਹਿਣਗੇ, ਬਾਈ ਕੁਝ ਕਿਹਾ ਸੀ?
ਯਾ ਮੈਂ ਬਹੁਤ ਵਾਰ ਕਿਹਾ ਹੈ।
ਸੈਮ ਏਦਾਂ ਹੀ ਬੋਲਦੇ ਆ ਫਿਰ।
ਕੋਈ ਨਹੀਂ ਦੀਦੀ, ਲੋਕ ਤਾਂ ਬੋਲਦੇ ਹੀ ਰਹਿੰਦੇ, ਪਰਵਾਹ ਨਹੀਂ ਮਾਰੀਦੀ ਹੁੰਦੀ ਐਨੀ। ਤੁਸੀਂ ਐਵੇਂ ਨਾ ਪੰਪ ਦੇ ਕੇ ਤੇ ਸੈਮ ਭਾਜੀ ਦਾ ਝੁੱਗਾ ਚੌੜ ਨਾ ਕਰਵਾ ਦਿਓ। ਚੁੱਪ ਵੱਟ ਕੇ ਲੰਘ ਜਾਈਦਾ, ਨਹੀਂ ਤਾਂ ਜੇ ਆਪਾਂ ਅੱਗੋਂ ਆਕੜ ਜਾਂਦੇ ਆ ਨਾ, ਫਿਰ ਅਗਲੇ ਚਤੜਾ ਪਰ ਡੰਡੇ ਮਾਰਦੇ ਆ। ਸੁੱਖ ਨਾਲ ਸੈਮ ਭਾਜੀ ਦੇ ਤਾਂ ਹੈ ਵੀ ਨਹੀਂ।
कैसी अपमानजनक बातें कर रहा है लड़का ये।
ਜਦੋਂ ਆਪਾਂ ਪਬਲਿਕ ਫਿਗਰ ਬਣਦੇ ਆ ਨਾ, ਤਾਂ ਲੋਕ ਆਉਂਦੇ ਬਥੇਰੇ, ਬਾਈ ਤੁਹਾਨੂੰ ਜਾਣਦੇ ਆ, ਅਸੀਂ ਇਦਾਂ ਕਰਦੇ ਆ ਨਾ, ਬਹੁਤ ਆਉਂਦੇ ਆ, ਤਾਂ ਉਹਨੂੰ ਹੱਸ ਕੇ ਦੋ ਘੜੀ ਗੱਲ ਕਰ ਲਓ। ਜੇ ਆਪਾਂ ਨੂੰ ਫੇਮ ਮਿਲਦਾ ਨਾ, ਇਦਾਂ ਦੇ ਗਲਤ ਲੋਕ ਵੀ ਮਿਲ ਜਾਂਦੇ ਆ। ਤਾਂ ਉਹ ਗੱਲ ਹੋ ਗਈ ਵੀ ਰੋਟੀ ਖਾ ਲਈਏ ਅਸੀਂ, ਪਰ ਹੱਗਣਾ ਨਾ ਪਵੇ ਸਾਨੂੰ।
ਫੁੱਦੂ ਨਾ ਹੋਣ ਤਾਂ।
ਉਹ ਵਿਚਾਰੀ ਉਹ ਐਂਜਲ ਭਾਬੀ ਦਾ ਵੀ ਇਹੀ ਰੋਣਾ ਸੀ, ਕਹਿੰਦੀ ਮੈਨੂੰ ਲੋਕ ਦੇਖੀ ਜਾਂਦੇ ਆ।
ਤੂੰ ਨਾਰੀ ਨਹੀਂ, ਪਿਸ਼ਾਚਨੀ ਹੈ, ਪਿਸ਼ਾਚਨੀ।
ਹੁਣ ਜਦੋਂ ਭਾਈ ਤੁਸੀਂ ਸੋ ਕਾਲਡ ਸੈਲੀਬ੍ਰਿਟੀ ਆ, ਤਾਂ ਲੋਕ ਸਾਨੂੰ ਦੇਖਣਗੇ ਹੀ।
बात तो सही है।
ਬਾਕੀ ਸੈਮ ਭਾਜੀ ਨੂੰ ਬੇਨਤੀ ਆ, ਤੁਸੀਂ ਸਾਊਥ ਵਾਲੀਆਂ ਫਿਲਮਾਂ ਦੇ ਐਕਟਰ ਨਾ ਬਣਿਆ ਕਰੋ, ਤੁਹਾਡਾ ਤਾਂ ਭਾਰ ਵੀ 40 ਫੁੱਲਾਂ ਜਿੰਨਾ ਹਨਾ, ਕਿਤੇ ਉਦਾਂ ਹੀ ਨਾ ਵੀਰ ਜੀ ਕੋਈ ਭਾਣਾ ਵਾਪਰ ਜਵੇ ਨਾ। ਸੋ ਲਾਸਟ 'ਚ ਤਾਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।